ਪੰਜਾਬੀ ਭਾਸ਼ਾ, ਭਾਸ਼ਾ ਵਿਗਿਆਨ ਅਤੇ ਵਿਆਕਰਨ ਨਾਲ ਸੰਬੰਧਿਤ ਇਸ YouTube channel ਤੇ ਤੁਹਾਡਾ ਸਵਾਗਤ ਹੈ। ਹੁਣ ਜਿਹੜੀ ਅਸੀਂ ਲੜੀ ਛੋਹੀ ਹੋਈ ਹੈ, ਉਹ ਪੰਜਾਬੀ ਭਾਸ਼ਾ ਦੀ ਸਿਖਲਾਈ ਨਾਲ ਸੰਬੰਧਿਤ ਹੈ ਜਾਂ ਪੰਜਾਬੀ ਭਾਸ਼ਾ ਦੇ ਅਧਿਆਪਨ ਨਾਲ ਸੰਬੰਧਿਤ ਇਸ ਲੜੀ ਨੂੰ ਅਸੀਂ ਮੰਨ ਰਹੇ ਹਾਂ, ਜਿਹਦੇ ਵਿੱਚ ਪੰਜਾਬੀ ਭਾਸ਼ਾ ਦਾ ਜਦੋਂ ਅਧਿਆਪਨ ਕਰਨਾ ਤਾਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਜਾਂ ਕਿਹੋ ਕਿਹੋ ਜਿਹੀਆਂ ਤਕਨੀਕਾਂ ਨੇ ਜਿਹੜੀਆਂ ਜਿਨ੍ਹਾਂ ਨੂੰ ਅਪਣਾ ਕੇ ਪੰਜਾਬੀ ਭਾਸ਼ਾ ਦੀ ਸਿਖਲਾਈ ਨੂੰ ਹੋਰ ਵਧੀਆ ਬਣਾਇਆ ਜਾ ਸਕਦਾ ਹੈ, ਉਹਨਾਂ ਬਾਰੇ ਗੱਲ ਅਸੀਂ ਇਸ ਲੜੀ ਦੇ ਵਿੱਚ ਕਰ ਰਹੇ ਹਾਂ। ਅੱਜ ਇਹ ਤੀਜਾ ਲੈਕਚਰ ਹੈ ਜਿਹੜਾ ਇਸ ਲੜੀ ਦੇ ਅੰਤਰਗਤ ਦਿੱਤਾ ਜਾ ਰਿਹਾ ਹੈ। ਜਦੋਂ ਅਸੀਂ ਜਦੋਂ ਬਾਰ-ਬਾਰ ਗੱਲ ਕਰਦੇ ਹਾਂ ਕਿ ਪੰਜਾਬੀ ਭਾਸ਼ਾ ਦੀ ਸਿਖਲਾਈ, ਤੇ ਇਹਦੇ ਨਾਲ ਅਸੀਂ ਗੁਰਮੁਖੀ ਲਿਪੀ ਦੀ ਸਿਖਲਾਈ ਵੀ ਕਹਿੰਦੇ ਹਾਂ, ਕਿਉਂਕਿ ਦੋ ਚੀਜ਼ਾਂ ਮੰਨੀਆਂ ਜਾਂਦੀਆਂ ਨੇ, ਇੱਕ ਪੰਜਾਬੀ ਭਾਸ਼ਾ ਤੇ ਇੱਕ ਗੁਰਮੁਖੀ ਲਿਪੀ। ਪੰਜਾਬੀ ਭਾਸ਼ਾ ਦਾ ਸੰਬੰਧ ਉਚਾਰਨ ਨਾਲ ਹੈ, ਪੰਜਾਬੀ ਭਾਸ਼ਾ ਦਾ ਸੰਬੰਧ ਬੋਲਣ ਨਾਲ ਹੈ, ਕਿਉਂਕਿ ਭਾਸ਼ਾ ਅਸੀਂ ਉਹਨੂੰ ਮੰਨਦੇ ਹਾਂ ਜਿਹਦਾ ਸੰਬੰਧ ਬੋਲਣ ਨਾਲ ਹੁੰਦਾ। ਭਾਸ਼ਾ ਭਾਸ਼ ਧਾਤੂ ਤੋਂ, ਸੰਸਕ੍ਰਿਤ ਦੇ ਭਾਸ਼ ਧਾਤੂ ਤੋਂ ਬਣਿਆ ਸ਼ਬਦ ਆ ਜਿਹਦਾ ਸੰਬੰਧ ਜਿਹਦਾ ਸੰਬੰਧ ਬੋਲਣ ਨਾਲ ਆ, ਕਹਿਣ ਨਾਲ ਆ ਜਾਂ ਉਚਾਰਨ ਨਾਲ ਆ। ਭਾਸ਼ ਤੋਂ ਆ ਪਿਛੇਤਰ ਲੱਗ ਕੇ ਭਾਸ਼ਾ ਸ਼ਬਦ ਆ ਜਿਹੜਾ ਉਹ ਬਣਿਆ ਹੋਇਆ। ਭਾਸ਼ਾ, ਜਦੋਂ ਅਸੀਂ ਪੰਜਾਬੀ ਭਾਸ਼ਾ ਕਹਿੰਦੇ ਹਾਂ ਤਾਂ ਪੰਜਾਬੀ ਭਾਸ਼ਾ ਦਾ ਇੱਥੇ ਅਰਥ ਹੈ ਕਿ ਪੰਜਾਬੀ ਬੋਲੀ ਕਿਵੇਂ ਜਾਂਦੀ ਆ, ਵੱਖ-ਵੱਖ ਥਾਵਾਂ ਤੇ ਪੰਜਾਬੀ ਦਾ ਉਚਾਰਨ ਕਿਵੇਂ ਹੁੰਦਾ ਹੈ। ਜੇ ਪਾਕਿਸਤਾਨ ਦੇ ਵਿੱਚ ਪੰਜਾਬੀ ਬੋਲੀ ਜਾ ਰਹੀ ਆ, ਜਿਹੜੀ ਕਿ ਵੱਡੀ ਗਿਣਤੀ ਵਿੱਚ ਬੋਲੀ ਜਾ ਰਹੀ ਹੈ, ਤਾਂ ਉਹਦੇ ਵਿੱਚ ਫਾਰਸੀ ਜਾਂ ਉਰਦੂ ਦਾ ਜ਼ਿਆਦਾ ਜਿਹੜਾ ਪ੍ਰਭਾਵ ਹੈ। ਜੇ ਸਾਡੇ ਇੱਧਰ ਭਾਰਤੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਜਾ ਰਹੀ ਹੈ ਤਾਂ ਇਹਦੇ ਵਿੱਚ ਸੰਸਕ੍ਰਿਤ ਸ਼ਬਦਾਵਲੀ ਆ ਜਿਹੜੀ ਉਹਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਆ। ਇਸ ਕਰਕੇ ਜਿਹੜੀ ਜਿਹੜੀ ਪੰਜਾਬੀ ਆ, ਪੰਜਾਬੀ ਨੂੰ ਜਦੋਂ ਅਸੀਂ ਪੰਜਾਬੀ ਭਾਸ਼ਾ ਦੇ ਪ੍ਰਸੰਗ ਦੇ ਵਿੱਚ ਜਦੋਂ ਇਹਦੀ ਗੱਲ ਕਰਦੇ ਆ ਤਾਂ ਦੇਖਦੇ ਆ ਕਿ ਪੰਜਾਬੀ ਦੀ ਵਰਤੋਂ ਕਿਵੇਂ ਹੁੰਦੀ ਆ, ਪੰਜਾਬੀ ਬੋਲੀ ਕਿਵੇਂ ਜਾਂਦੀ ਆ, ਪੰਜਾਬੀ ਦੇ ਕਿਹੜੇ-ਕਿਹੜੇ ਰੂਪ ਨੇ। ਉਦੋਂ ਇਹਦਾ ਸੰਬੰਧ ਮੂਲ ਰੂਪ ਦੇ ਵਿੱਚ ਉਚਾਰਨ ਦੇ ਨਾਲ ਹੁੰਦਾ, ਪੰਜਾਬੀ ਬੋਲਣ ਦੇ ਨਾਲ ਹੁੰਦਾ। ਤੇ ਪੰਜਾਬੀ ਭਾਸ਼ਾ ਨੂੰ ਪ੍ਰਗਟ ਕਿਹੜੀ ਲਿਪੀ ਦੇ ਵਿੱਚ ਕਰਨਾ ਹੈ, ਪੰਜਾਬੀ ਭਾਸ਼ਾ ਨੂੰ ਪੇਸ਼ ਕਿਹੜੀ ਲਿਪੀ ਦੇ ਵਿੱਚ ਕੀਤਾ ਜਾਂਦਾ ਹੈ, ਉਸ ਲਿਪੀ ਨੂੰ, ਲਿਪੀ ਹੁੰਦੀ ਹੈ ਸਕ੍ਰਿਪਟ, ਜਿਹੜੇ ਅੱਖਰਾਂ ਦੇ ਵਿੱਚ ਕਿਸੇ ਭਾਸ਼ਾ ਨੂੰ ਲਿਖਿਆ ਜਾਂਦਾ ਹੈ ਉਹਨੂੰ ਲਿਪੀ ਕਿਹਾ ਜਾਂਦਾ ਹੈ। ਇਸ ਕਰਕੇ ਪੰਜਾਬੀ ਦੀ ਜਿਹੜੀ ਭਾਰਤੀ ਪੰਜਾਬ ਦੇ ਵਿੱਚ ਸਕ੍ਰਿਪਟ ਜਾਂ ਲਿਪੀ ਵਰਤੀ ਜਾਂਦੀ ਹੈ, ਉਸ ਲਿਪੀ ਨੂੰ ਅਸੀਂ ਕਹਿੰਦੇ ਹਾਂ ਗੁਰਮੁਖੀ ਲਿਪੀ। ਤੇ ਜਿਹੜੀ ਪਾਕਿਸਤਾਨੀ ਪੰਜਾਬ ਦੇ ਵਿੱਚ ਪੰਜਾਬੀ ਨੂੰ ਲਿਖਣ ਦੇ ਲਈ ਲਿਪੀ ਵਰਤੀ ਜਾਂਦੀ ਹੈ, ਉਸ ਲਿਪੀ ਨੂੰ ਅਸੀਂ ਕਹਿੰਦੇ ਹਾਂ ਸ਼ਾਹਮੁਖੀ ਲਿਪੀ। ਗੁਰਮੁਖੀ ਲਿਪੀ ਹੈ ਜਿਹੜੀ ਉਹ ਖੱਬੇ ਤੋਂ ਸ਼ੁਰੂ ਹੋ ਕੇ ਸੱਜੇ ਵੱਲ ਨੂੰ ਲਿਖੀ ਜਾਂਦੀ ਹੈ, ਤੇ ਸ਼ਾਹਮੁਖੀ ਲਿਪੀ ਤੋਂ ਇਹਦੀ ਵੱਡੀ ਵੱਖਰਤਾ ਹੀ ਇਹ ਹੈ ਕਿ ਸ਼ਾਹਮੁਖੀ ਸੱਜੇ ਪਾਸੇ ਤੋਂ ਸ਼ੁਰੂ ਹੁੰਦੀ ਹੈ ਤੇ ਖੱਬੇ ਪਾਸੇ ਨੂੰ ਆਉਂਦੀ ਹੈ। ਇਸ ਕਰਕੇ ਜਿਹੜੀ ਜਿਹੜੀ ਹੁਣ ਪੰਜਾਬੀ ਦੇ ਸੰਬੰਧ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ ਕਿ ਇਸ ਸਮੇਂ ਦੇ ਵਿੱਚ ਪੰਜਾਬੀ ਕਮਿਊਨਿਟੀ ਜਾਂ ਪੰਜਾਬੀ ਸਮਾਜ ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਵਸ ਚੁੱਕਿਆ ਹੈ, ਜਾਂ ਪੰਜਾਬੀ ਕਮਿਊਨਿਟੀ ਇੱਧਰ ਵੀ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਫੋਨ ਆ ਚੁੱਕੇ ਨੇ, ਕਿ ਇਸ ਸਮੇਂ ਦੇ ਵਿੱਚ ਪੰਜਾਬੀ ਕਮਿਊਨਿਟੀ ਗੁਰਮੁਖੀ ਵਿੱਚ ਟਾਈਪ ਕਰਨ ਦੀ ਥਾਂ ਕਿਤੇ ਨਾ ਕਿਤੇ ਰੋਮਨ ਲਿਪੀ ਦੇ ਵਿੱਚ ਵੀ ਬਹੁਤ ਜ਼ਿਆਦਾ ਟਾਈਪ ਕਰ ਰਹੀ ਹੈ, ਜਿਹਦੇ ਬਾਰੇ ਸਾਨੂੰ ਚੇਤਨ ਹੋਣ ਦੀ ਲੋੜ ਹੈ। ਪਰ ਆਹ ਵਾਲਾ ਲੈਕਚਰ ਆ ਜਿਹੜਾ ਇਹ ਪੰਜਾਬੀ ਭਾਸ਼ਾ ਤੇ ਗੁਰਮੁਖੀ ਲਿਪੀ ਦੀ ਸਿਖਲਾਈ ਨਾਲ ਸੰਬੰਧਿਤ ਹੈ। ਜਦੋਂ ਅਸੀਂ ਪਿਛਲੇ ਲੈਕਚਰਾਂ ਦੇ ਵਿੱਚ ਗੱਲ ਕੀਤੀ ਹੈ ਕਿ ਪੰਜਾਬੀ ਭਾਸ਼ਾ ਦੀ ਸਿਖਲਾਈ, ਪੰਜਾਬੀ ਭਾਸ਼ਾ ਜਾਂ ਗੁਰਮੁਖੀ ਲਿਪੀ ਦੀ ਸਿਖਲਾਈ ਦੇ ਵਿੱਚ ਚਾਰ ਚੀਜ਼ਾਂ ਮੇਨ ਆਉਂਦੀਆਂ ਨੇ। ਇੱਕ ਹੁੰਦੀ ਹੈ ਸਭ ਤੋਂ ਪਹਿਲਾਂ ਸੁਣਨਾ, ਸੁਣਨਾ ਤੇ ਸੁਣ ਕੇ ਸਮਝਣਾ, ਸੁਣਨਾ ਸਮਝਣਾ। ਫੇਰ ਕਿਹਾ ਜਾਂਦਾ ਹੈ ਚਾਰ ਕੌਸ਼ਲ ਮੰਨੇ ਜਾਂਦੇ ਨੇ, ਬੋਲਣਾ, ਉਹ ਤੋਂ ਬਾਅਦ ਮੰਨਿਆ ਜਾਂਦਾ ਪੜ੍ਹਨਾ ਤੇ ਫੇਰ ਮੰਨਿਆ ਜਾਂਦਾ ਲਿਖਣਾ। ਜਿਹੜੇ ਵਿਅਕਤੀ ਨੂੰ ਜਾਂ ਜਿਹੜੇ ਬੱਚੇ ਨੂੰ ਸਿਖਲਾਈ ਭਾਸ਼ਾ ਦੀ ਦਿੱਤੀ ਜਾਂਦੀ ਆ, ਉਹ ਮੰਨਿਆ ਜਾਂਦਾ ਕਿ ਜੇ ਉਹ ਇਹਨਾਂ ਚਾਰ ਕੌਸ਼ਲਾਂ ਦੇ ਵਿੱਚ ਨਿਪੁੰਨ ਹੋਊਗਾ, ਚਾਰ ਤਰੀਕੇ ਭਾਸ਼ਾ ਨੂੰ ਸਿੱਖਣ ਦੇ ਸਿੱਖੂਗਾ, ਤਾਂ ਉਹ ਤੋਂ ਬਾਅਦ ਉਹਨੂੰ ਭਾਸ਼ਾ ਆ ਜਾਂਦੀ ਆ। ਜਿਹੜੀ ਪੰਜਾਬੀ ਆ, ਇੱਕ ਇੱਕ ਖਾਸ ਸਮਾਜ ਦੇ ਵਿੱਚ ਜਨਮਿਆ ਹੋਇਆ ਬੱਚਾ ਉਸ ਸਮਾਜ ਦੇ ਆਲੇ ਦੁਆਲੇ ਦੀ ਭਾਸ਼ਾ ਨੂੰ ਦੇਖਦਾ ਹੋਇਆ ਜਾਂ ਚੌਗਿਰਦੇ ਦੀ ਭਾਸ਼ਾ ਨੂੰ ਸਮਝਦਾ ਹੋਇਆ ਆਪਣੇ ਆਪ ਹੀ ਆਹ ਪਹਿਲੇ ਦੋ ਜਿਹੜੇ ਕੌਸ਼ਲ ਨੇ ਉਹਨਾਂ ਦੀ ਜਾਣਕਾਰੀ ਹਾਸਲ ਕਰ ਲੈਂਦਾ। ਆਮ ਤੌਰ ਤੇ ਬੱਚਾ ਆਪਣੇ ਆਲੇ ਦੁਆਲੇ ਤੋਂ ਭਾਸ਼ਾ ਸੁਣਦਾ ਹੈ, ਸੁਣ ਕੇ ਉਹਨੂੰ ਥੋੜੀ ਬਹੁਤੀ ਸਮਝਦਾ ਤੇ ਫਿਰ ਉਹੀ ਸੁਣ ਕੇ ਸਮਝ ਕੇ ਉਹਨੂੰ ਬੋਲਣ ਦਾ ਯਤਨ ਆ ਜਿਹੜਾ ਬੱਚਾ ਕਰਦਾ। ਇਸ ਕਰਕੇ ਜਿਹੜਾ ਛੋਟਾ ਬੱਚਾ ਜਿਸ ਸਮਾਜ ਦੇ ਵਿੱਚ ਜਨਮਿਆ ਹੁੰਦਾ ਜਾਂ ਜਿਸ ਭਾਸ਼ਾਈ ਸਮਾਜ ਦੇ ਵਿੱਚ ਬੱਚੇ ਦਾ ਜਨਮ ਹੋਇਆ ਹੁੰਦਾ ਹੈ, ਇਹ ਪਹਿਲੇ ਦੋ ਕੌਸ਼ਲ ਉਹਦੇ ਵਿੱਚ ਆ ਜਾਂਦੇ ਨੇ। ਉਹ ਭਾਸ਼ਾ ਨੂੰ ਸੁਣਦਾ ਤੇ ਸੁਣ ਕੇ ਉਹ ਭਾਸ਼ਾ ਨੂੰ ਬੋਲਦਾ। ਕੋਈ ਵੀ ਭਾਸ਼ਾ, ਚਾਹੇ ਉਹ ਹਿੰਦੀ ਸਿੱਖੀ ਜਾਂਦੀ ਹੈ, ਪੰਜਾਬੀ ਸਿੱਖੀ ਜਾਂਦੀ ਹੈ ਜਾਂ ਉਰਦੂ ਭਾਸ਼ਾ ਸਿੱਖੀ ਜਾਂਦੀ ਹੈ, ਕੋਈ ਵੀ ਭਾਸ਼ਾ ਜਿਹੜੀ ਉਹ ਇਸ ਤਰੀਕੇ ਦੇ ਨਾਲ ਸਿੱਖ ਲਈ ਜਾਂਦੀ ਹੈ। ਹੁਣ ਜਿਹੜੀ ਜਿਹੜਾ ਜਿਹੜੇ ਅਗਲੇ ਕੌਸ਼ਲ ਨੇ, ਜਿਹੜੇ ਦੋ ਅਗਲੇ ਕੌਸ਼ਲ ਨੇ, ਜਿਵੇਂ ਬੱਚੇ ਨੇ ਪੜ੍ਹਨਾ ਸਿੱਖਣਾ ਹੈ ਜਾਂ ਬੱਚੇ ਨੇ ਲਿਖਣਾ ਸਿੱਖਣਾ ਹੈ, ਇਹਨਾਂ ਦੋ ਕੌਸ਼ਲਾਂ ਨੂੰ ਸਿਖਾਉਣ ਦੇ ਲਈ ਬੱਚੇ ਨੂੰ ਸਕੂਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਹੈ ਜਿਹੜੀ ਉਹ ਸ਼ੁਰੂ ਹੁੰਦੀ ਹੈ। ਜਦੋਂ ਸਾਡੇ ਸਮਾਜ ਦੇ ਵਿੱਚ ਜਾਂ ਹੋਰਨਾਂ ਸਮਾਜਾਂ ਦੇ ਵਿੱਚ ਵੀ ਜਦੋਂ ਪੜ੍ਹਾਈ ਜਾਂ ਸਿਖਲਾਈ ਨੂੰ ਸ਼ੁਰੂ ਕੀਤਾ ਜਾਂਦਾ, ਇਸੇ ਕਰਕੇ ਸ਼ਾਇਦ ਕਿਤੇ ਨਾ ਕਿਤੇ ਸ਼ੁਰੂਆਤ ਲਿਪੀ ਤੋਂ ਕੀਤੀ ਜਾਂਦੀ ਹੈ ਕਿ ਪੜ੍ਹਨਾ ਤੇ ਪੜ੍ਹ ਕੇ ਸਮਝਣਾ ਉਹ ਆਪਣੇ ਘਰ ਦੇ ਵਿੱਚ ਹੀ ਸਿੱਖ ਚੁੱਕਿਆ ਹੁੰਦਾ, ਬੋਲਣਾ ਵੀ ਭਾਸ਼ਾ ਨੂੰ ਸਿੱਖ ਚੁੱਕਿਆ ਹੁੰਦਾ। ਉਸ ਤੋਂ ਬਾਅਦ ਉਹਨੂੰ ਲਿਪੀ ਸਿਖਾਉਣ ਦੀ ਲੋੜ ਪੈਂਦੀ ਹੈ, ਜਿਹੜੀ ਲਿਪੀ ਉਹ ਸਕੂਲ ਦੇ ਵਿੱਚ ਵਿਵਸਥਿਤ ਢੰਗ ਦੇ ਨਾਲ ਸਿੱਖਦਾ।
ਪਰ ਜਦੋਂ ਅਸੀਂ ਗੱਲ ਕਰ ਰਹੇ ਹਾਂ ਕਿ ਦੂਜੀ ਭਾਸ਼ਾ ਦੀ ਸਿਖਲਾਈ ਕਰਨੀ ਆ, ਜਦੋਂ ਅਸੀਂ ਦੂਜੀ ਭਾਸ਼ਾ ਸਿੱਖਣੀ ਆ, ਭਾਵੇਂ ਅਸੀਂ ਦੂਜੀ ਭਾਸ਼ਾ ਸਿੱਖਣੀ ਆ ਜਾਂ ਅਸੀਂ ਵਿਦੇਸ਼ੀ ਭਾਸ਼ਾ ਸਿੱਖਣੀ ਆ, ਜਿਵੇਂ ਜਿਹੜੇ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਲੋਕ ਨੇ, ਪੰਜਾਬ ਤੋਂ ਬਾਹਰ ਜੇ ਕੋਈ ਕਿਸੇ ਹੋਰ ਰਾਜ ਦੇ ਵਿੱਚ ਵਿਅਕਤੀ ਰਹਿੰਦਾ ਤਾਂ ਉਹ ਪੰਜਾਬੀ ਦੀ ਸਿਖਲਾਈ ਹਾਸਲ ਕਰਨੀ ਚਾਹੁੰਦਾ ਤਾਂ ਉਹ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਦੇ ਵਜੋਂ ਸਿੱਖੂਗਾ। ਪਰ ਜੇ ਕੋਈ ਬਾਹਰਲੀ ਧਰਤੀ ਤੇ, ਖਾਸ ਕਰਕੇ ਅਮਰੀਕਾ, ਕੈਨੇਡਾ ਜਾਂ ਹੋਰਨਾਂ ਥਾਵਾਂ ਦਾ ਜੰਪਲ ਵਿਅਕਤੀ ਹੈ ਜਿਹੜਾ ਮੰਨ ਲਓ ਪੰਜਾਬੀ ਮੂਲ ਦਾ ਨਹੀਂ ਵੀ ਹੈਗਾ, ਤਾਂ ਉਹ ਵਿਦੇਸ਼ੀ ਭਾਸ਼ਾ ਦੇ ਰੂਪ ਦੇ ਵਿੱਚ ਪੰਜਾਬੀ ਭਾਸ਼ਾ ਦੀ ਸਿਖਲਾਈ ਹਾਸਲ ਕਰੂਗਾ। ਜਦੋਂ ਵਿਦੇਸ਼ੀ ਭਾਸ਼ਾ ਦੀ ਸਿਖਲਾਈ ਹਾਸਲ ਕਰਨੀ ਆ ਤਾਂ ਸਿਰਫ ਭਾਸ਼ਾ ਦੀ ਸਿਖਲਾਈ ਹੀ ਹਾਸਲ ਨਹੀਂ ਕੀਤੀ ਜਾਂਦੀ, ਉਹਦੇ ਨਾਲ ਵਿਆਕਰਨਿਕ ਨਿਯਮਾਂ ਤੋਂ ਜਾਣੂ ਹੋਣਾ ਵੀ ਜ਼ਰੂਰੀ ਹੈ। ਜਿਵੇਂ ਜਦੋਂ ਅਸੀਂ ਭਾਰਤੀ ਪੰਜਾਬ ਦੇ ਵਿੱਚ ਜਦੋਂ ਅਸੀਂ ਅੰਗਰੇਜ਼ੀ ਭਾਸ਼ਾ ਸਿੱਖਦੇ ਹਾਂ ਤਾਂ ਉਹ ਅੰਗਰੇਜ਼ੀ ਭਾਸ਼ਾ ਦੀ ਸ਼ਬਦਾਵਲੀ ਸਿੱਖਣ ਦੇ ਨਾਲ ਜਾਂ ਅੰਗਰੇਜ਼ੀ ਭਾਸ਼ਾ ਦੇ ਜਿਹੜੇ ਵਾਕ ਸਿੱਖਣ ਦੇ ਨਾਲ ਅਸੀਂ ਅੰਗਰੇਜ਼ੀ ਭਾਸ਼ਾ ਦੇ ਗ੍ਰਾਮਰ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਹਾਂ, ਅੰਗਰੇਜ਼ੀ ਭਾਸ਼ਾ ਦੀ ਵਿਆਕਰਨ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ, ਕਿਉਂਕਿ ਕਿਸੇ ਦੂਜੀ ਭਾਸ਼ਾ ਨੂੰ ਉਸ ਭਾਸ਼ਾ ਦੇ ਵਿਆਕਰਨ ਨੂੰ ਚੰਗੀ ਤਰ੍ਹਾਂ ਸਮਝ ਕੇ ਵਧੀਆ ਤਰੀਕੇ ਨਾਲ ਸਿੱਖਿਆ ਜਾ ਸਕਦਾ। ਇਸ ਕਰਕੇ ਜੇ ਅਸੀਂ ਪੰਜਾਬੀ ਭਾਸ਼ਾ ਨੂੰ ਸਿੱਖਣਾ ਹੈ ਤਾਂ ਪੰਜਾਬੀ ਭਾਸ਼ਾ ਨੂੰ ਸਿੱਖਣ ਦੇ ਲਈ ਵੀ ਪੰਜਾਬੀ ਭਾਸ਼ਾ ਜਦੋਂ ਦੂਜੀ ਭਾਸ਼ਾ ਦੇ ਰੂਪ ਵਿੱਚ ਸਿੱਖੀ ਜਾਊਗੀ ਤਾਂ ਉਹਦੇ ਵਿਆਕਰਨਿਕ ਨਿਯਮਾਂ ਦੀ ਜਾਣਕਾਰੀ ਹਾਸਲ ਕਰਨੀ ਬਹੁਤ ਜ਼ਰੂਰੀ ਹੈ। ਜਿਵੇਂ ਜੇ ਅਸੀਂ ਅੰਗਰੇਜ਼ੀ ਤੇ ਪੰਜਾਬੀ ਦਾ ਹੀ ਦੇਖੀਏ ਤਾਂ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਹੀ ਵੱਡਾ ਵਖਰੇਵਾਂ ਹੈ। ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬੀ ਆ ਜਿਹੜੀ ਉਹ ਐਸ ਓ ਵੀ ਗਰੁੱਪ ਦੀ ਭਾਸ਼ਾ ਹੈ ਤੇ ਜਦੋਂ ਕਿ ਅੰਗਰੇਜ਼ੀ ਆ ਜਿਹੜੀ ਉਹ ਐਸ ਵੀ ਓ ਗਰੁੱਪ ਦੀ ਭਾਸ਼ਾ ਹੈ। ਇਹਦਾ ਕੀ ਮਤਲਬ ਹੈ ਕਿ ਪੰਜਾਬੀ ਦੇ ਵਿੱਚ ਸਬਜੈਕਟ, ਆਬਜੈਕਟ ਤੇ ਵਰਬ ਹੁੰਦਾ। ਪੰਜਾਬੀ ਦੇ ਵਿੱਚ ਕਰਤਾ, ਕਰਮ ਤੇ ਕਿਰਿਆ ਦੀ ਤਰਤੀਬ ਵਾਲੇ ਵਾਕ ਹੁੰਦੇ ਨੇ। ਜਿਵੇਂ ਪੰਜਾਬੀ ਦੇ ਵਿੱਚ ਮੋਹਨ ਨੇ ਮਨਜੀਤ ਨੂੰ ਮਾਰਿਆ ਵਾਕ ਹੋਊਗਾ। ਮੋਹਨ ਨੇ ਮਨਜੀਤ ਨੂੰ ਮਾਰਿਆ। ਮੋਹਨ ਨੇ ਸਬਜੈਕਟ, ਮਨਜੀਤ ਨੂੰ ਆਬਜੈਕਟ ਤੇ ਮਾਰਿਆ ਵਰਬ। ਸਬਜੈਕਟ ਕਰਤਾ, ਕਰਮ ਤੇ ਕਿਰਿਆ। ਇਸ ਕਰਕੇ ਪੰਜਾਬੀ ਆ ਜਿਹੜੀ ਉਹ ਐਸ ਓ ਵੀ ਗਰੁੱਪ ਦੀ ਭਾਸ਼ਾ ਹੈ। ਪੰਜਾਬੀ ਆ ਜਿਹੜੀ ਐਸ ਓ ਵੀ ਗਰੁੱਪ ਦੀ ਭਾਸ਼ਾ ਹੈ। ਅੰਗਰੇਜ਼ੀ ਭਾਸ਼ਾ ਨਾਲ ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਦੀ ਭਾਵੇਂ ਸਾਂਝ ਕਿਤੇ ਨਾ ਕਿਤੇ ਹੈਗੀ ਆ, ਪਰ ਅੰਗਰੇਜ਼ੀ ਭਾਸ਼ਾ ਤੇ ਪੰਜਾਬੀ ਭਾਸ਼ਾ ਦੀ ਵਾਕ ਬਣਤਰ ਦੇ ਵਿੱਚ ਵਖਰੇਵਾਂ ਹੈ। ਜੇ ਇਸੇ ਵਾਕ ਨੂੰ ਅਸੀਂ ਮੋਹਨ ਨੇ ਮਨਜੀਤ ਨੂੰ ਮਾਰਿਆ, ਮੋਹਨ ਕਿਲਡ ਮਨਜੀਤ, ਹੁਣ ਇਹਦੇ ਵਿੱਚ ਸਬਜੈਕਟ ਆ ਜਿਹੜਾ ਉਹ ਆਰੰਭ ਦੇ ਵਿੱਚ ਆ ਗਿਆ, ਜਿਹੜਾ ਵਰਬ ਆ ਉਹ ਦੂਜੇ ਨੰਬਰ ਤੇ ਆ ਗਿਆ ਤੇ ਅੰਤ ਦੇ ਵਿੱਚ ਆਬਜੈਕਟ ਆਇਆ। ਇਸ ਕਰਕੇ ਅੰਗਰੇਜ਼ੀ ਭਾਸ਼ਾ ਜਿਹੜੀ ਐਸ ਵੀ ਓ ਗਰੁੱਪ ਦੀ ਭਾਸ਼ਾ ਹੈ। ਜਦੋਂ ਅਸੀਂ ਪੰਜਾਬੀ ਜ਼ਿਆਦਾਤਰ ਇਹ ਕਹਿੰਦੇ ਹਾਂ ਕਿ ਅੰਗਰੇਜ਼ੀ ਭਾਸ਼ਾ ਦੀ ਸ਼ਬਦਾਵਲੀ ਤਾਂ ਸਾਨੂੰ ਕਾਫੀ ਜ਼ਿਆਦਾ ਆਉਂਦੀ ਹੈ, ਪਰ ਅੰਗਰੇਜ਼ੀ ਭਾਸ਼ਾ ਦੇ ਵਾਕ ਬਣਾਉਣ ਸਮੇਂ ਸਾਨੂੰ ਸਮੱਸਿਆ ਆਉਂਦੀ ਹੈ ਜਦੋਂ ਅਸੀਂ ਅੰਗਰੇਜ਼ੀ ਭਾਸ਼ਾ ਨੂੰ ਵਿਦੇਸ਼ੀ ਭਾਸ਼ਾ ਦੇ ਰੂਪ ਦੇ ਵਿੱਚ ਸਿੱਖ ਰਹੇ ਹੁੰਦੇ ਹਾਂ। ਤਾਂ ਉਹਦਾ ਵੱਡਾ ਕਾਰਨ ਇਹੀ ਹੈ ਕਿ ਅੰਗਰੇਜ਼ੀ ਦੀ ਵਾਕ ਬਣਾਉਣ ਦੇ ਵਿੱਚ ਵੱਖਰਤਾ, ਕਿਉਂਕਿ ਇਹਦੇ ਵਾਕਾਂ ਦੇ ਸਟਰਕਚਰ ਦੇ ਵਿੱਚ ਜਾਂ ਵਾਕਾਂ ਦੀ ਬਣਤਰ ਦੇ ਵਿੱਚ ਪੰਜਾਬੀ ਨਾਲੋਂ ਵੱਖਰਤਾ ਹੈ। ਅੰਗਰੇਜ਼ੀ ਐਸ ਵੀ ਓ ਗਰੁੱਪ ਦੀ ਭਾਸ਼ਾ ਹੈ। ਅੰਗਰੇਜ਼ੀ ਭਾਸ਼ਾ ਦੇ ਵਿੱਚ ਵਰਬ ਆ ਜਿਹੜੀ ਜਾਂ ਅੰਗਰੇਜ਼ੀ ਭਾਸ਼ਾ ਦੇ ਵਿੱਚ ਕਿਰਿਆ ਜਿਹੜੀ ਉਹ ਵਿਚਕਾਰ ਆਉਂਦੀ ਆ ਤੇ ਪੰਜਾਬੀ ਭਾਸ਼ਾ ਦੇ ਵਿੱਚ ਕਿਰਿਆ ਦਾ ਸਥਾਨ ਅੰਤਲਾ ਹੁੰਦਾ। ਜਿਵੇਂ ਕਿ ਭਾਰਤ ਦੀਆਂ ਹੋਰਨਾਂ ਭਾਸ਼ਾਵਾਂ ਦੇ ਵਿੱਚ ਕਿਰਿਆ ਦਾ ਸਥਾਨ ਅੰਤਲਾ ਹੀ ਹੁੰਦਾ, ਭਾਵੇਂ ਉਹ ਹਿੰਦੀ ਦੇਖ ਲਈਏ ਅਸੀਂ ਜਾਂ ਪੰਜਾਬੀ ਨਾਲ ਜੁੜੀਆਂ ਹੋਈਆਂ ਹੋਰ ਭਾਸ਼ਾਵਾਂ ਦੇਖ ਲਈਏ। ਪੰਜਾਬੀ ਭਾਸ਼ਾ ਦੇ ਵਿੱਚ ਕਿਰਿਆ ਅੰਤ ਦੇ ਵਿੱਚ ਆਉਂਦੀ ਹੈ ਤੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਕਿਰਿਆ ਵਿਚਕਾਰ ਆਉਂਦੀ ਆ। ਪੰਜਾਬੀ ਤੇ ਅੰਗਰੇਜ਼ੀ ਦੀ ਵਾਕ ਬਣਤਰ ਦੇ ਵਿੱਚ ਇਹ ਵਖਰੇਵਾਂ ਹੋਣ ਕਰਕੇ ਅੰਗਰੇਜ਼ੀ ਜਾਣਨ ਵਾਲੇ ਵਿਅਕਤੀ ਨੂੰ ਪੰਜਾਬੀ ਦੇ ਵਾਕ ਬਣਾਉਣ ਲੱਗੇ ਤੇ ਪੰਜਾਬੀ ਜਾਣਨ ਵਾਲੇ ਵਿਅਕਤੀ ਨੂੰ ਅੰਗਰੇਜ਼ੀ ਭਾਸ਼ਾ ਦੇ ਵਾਕ ਬਣਾਉਣ ਲੱਗੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਜਿਹੜੀ ਇਹ ਇਹ ਜਿਹੜੀਆਂ ਸਾਰੀਆਂ ਡੂੰਘਾਈਆਂ ਨੇ, ਇਹ ਅਸੀਂ ਉਦੋਂ ਦੱਸਣੀਆਂ ਨੇ ਜਦੋਂ ਕੋਈ ਵਿਅਕਤੀ ਕੋਈ ਦੂਜੀ ਭਾਸ਼ਾ ਸਿੱਖ ਰਿਹਾ। ਜਿਵੇਂ ਪੰਜਾਬੀ ਨੂੰ ਜਦੋਂ ਕੋਈ ਹੋਰ ਪ੍ਰਦੇਸ਼ ਦਾ ਜਾਂ ਵਿਦੇਸ਼ ਦਾ ਵਿਅਕਤੀ ਪੰਜਾਬੀ ਨੂੰ ਸਿੱਖ ਰਿਹਾ, ਤਾਂ ਪੰਜਾਬੀ ਦੀਆਂ ਇਹਨਾਂ ਡੂੰਘਾਈਆਂ ਬਾਰੇ ਜਾਂ ਪੰਜਾਬੀ ਦੇ ਗ੍ਰਾਮੈਟੀਕਲ ਸਟਰਕਚਰ ਬਾਰੇ ਜਾਂ ਪੰਜਾਬੀ ਦੀ ਵਿਆਕਰਨਿਕ ਬਣਤਰ ਬਾਰੇ ਜਾਣਕਾਰੀ ਦੇਣੀ ਜ਼ਰੂਰੀ ਹੈ। ਜਿਵੇਂ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਜਾਂ ਵਿਦੇਸ਼ੀ ਭਾਸ਼ਾ ਦੇ ਰੂਪ ਦੇ ਵਿੱਚ ਪੰਜਾਬੀ ਸਿਖਾਈ ਜਾਊਗੀ ਤਾਂ ਅਸੀਂ ਇੱਥੋਂ ਸ਼ੁਰੂਆਤ ਨਹੀਂ ਕਰਾਂਗੇ, ਕਿਉਂਕਿ ਇੱਥੋਂ ਸ਼ੁਰੂਆਤ ਪੜ੍ਹਨਾ ਤੇ ਲਿਖਣਾ ਤੋਂ ਸ਼ੁਰੂਆਤ ਉਹ ਬੱਚੇ ਜ਼ਿਆਦਾ ਕਰਦੇ ਨੇ ਜਿਨ੍ਹਾਂ ਨੇ ਸੁਣਨਾ, ਸਮਝਣਾ ਤੇ ਬੋਲਣਾ ਤੱਕ ਸਿੱਖ ਲਿਆ ਹੁੰਦਾ। ਜਿਹੜੇ ਵਿਅਕਤੀ ਨੂੰ, ਜੇ ਕੋਈ ਵਿਅਕਤੀ ਕਿਸੇ ਹੋਰ ਸਮਾਜ ਦੇ ਵਿੱਚ ਪੈਦਾ ਹੋਇਆ, ਪੰਜਾਬੀ ਨਾਲ ਬਿਲਕੁਲ ਵੀ ਵਾਕਫੀਅਤ ਨਹੀਂ ਹੈਗੀ, ਤਾਂ ਉਹਨੂੰ ਸ਼ੁਰੂ ਦੇ ਵਿੱਚ ਅਸੀਂ ਪੰਜਾਬੀ ਨੂੰ ਉਚਾਰਨ ਕਰਨਾ ਜਾਂ ਪੰਜਾਬੀ ਨੂੰ ਬੋਲਣਾ ਹੀ ਸਿਖਾਵਾਂਗੇ, ਜਿਹਦੇ ਵਿੱਚ ਪੰਜਾਬੀ ਦੀਆਂ ਧੁਨੀਆਂ ਦਾ ਉਚਾਰਨ ਕਰਨਾ ਜਾਂ ਪੰਜਾਬੀ ਦੇ ਸ਼ਬਦਾਂ ਦਾ ਉਹ ਤੋਂ ਬਾਅਦ ਵਿੱਚ ਉਚਾਰਨ ਕਰਨਾ ਆਉਂਦਾ। ਉਸ ਤੋਂ ਬਾਅਦ ਲਿਖਤ ਦਾ ਪ੍ਰੋਸੈਸ ਆ ਜਿਹੜਾ ਉਹ ਸ਼ੁਰੂ ਕੀਤਾ ਜਾਂਦਾ। ਜਿਹੜਾ ਵਿਅਕਤੀ ਆਪਣੀ ਭਾਸ਼ਾ ਨੂੰ ਸਿੱਖਿਆ ਵਾ, ਜਦੋਂ ਉਹ ਆਪਣੀ ਭਾਸ਼ਾ ਦੇ ਰਾਹੀਂ ਪੰਜਾਬੀ ਦੀਆਂ ਧੁਨੀਆਂ ਨੂੰ ਸਿੱਖੂਗਾ ਤਾਂ ਉਹ ਜ਼ਿਆਦਾ ਤਰੀਕੇ ਨਾਲ ਸਮਝ ਵੀ ਸਕੂਗਾ। ਪਰ ਇਹਦੇ ਨਾਲ ਇਹ ਵੀ ਹੈ ਕਿ ਜਿਹੜਾ ਵਿਅਕਤੀ ਆਪਣੀ ਭਾਸ਼ਾ ਦੀਆਂ ਧੁਨੀਆਂ ਦਾ ਜਾਣਕਾਰ ਆ, ਜਦੋਂ ਉਹ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਪੰਜਾਬੀ ਦੀਆਂ ਧੁਨੀਆਂ ਨੂੰ ਸਿੱਖੂਗਾ ਤਾਂ ਕਿਤੇ ਨਾ ਕਿਤੇ ਉਹਦੀ ਆਪਣੀ ਭਾਸ਼ਾ ਬੈਰੀਅਰ ਵੀ ਬਣੂਗੀ, ਉਹਦੀ ਆਪਣੀ ਭਾਸ਼ਾ ਰੋਕਾਂ ਵੀ ਪੈਦਾ ਕਰੂਗੀ ਕਿ ਜਿਹੜੀਆਂ ਧੁਨੀਆਂ ਦਾ ਉਹ ਉਚਾਰਨ ਕਰ ਹੀ ਨਹੀਂ ਸਕਦਾ, ਉਹ ਪੰਜਾਬੀ ਭਾਸ਼ਾ ਦੀਆਂ ਉਹਨਾਂ ਧੁਨੀਆਂ ਨੂੰ ਬੋਲਣ ਸਮੇਂ ਉਹਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਊਗਾ। ਹੁਣ ਇਸ ਕਰਕੇ ਜਦੋਂ ਪੰਜਾਬੀ ਭਾਸ਼ਾ ਦੀਆਂ ਉਹ ਧੁਨੀਆਂ ਜਿਹੜੀਆਂ ਹੋਰਨਾਂ ਭਾਸ਼ਾਵਾਂ ਨਾਲ ਸਾਂਝ ਨਹੀਂ ਰੱਖਦੀਆਂ ਸਿਖਾਉਣੀਆਂ ਨੇ, ਤਾਂ ਵਿਸ਼ੇਸ਼ ਤੌਰ ਤੇ ਪੰਜਾਬੀ ਭਾਸ਼ਾ ਦੀਆਂ ਇਹਨਾਂ ਧੁਨੀਆਂ ਦੀ ਸਿਖਲਾਈ ਮੂੰਹ ਦੇ ਵਿੱਚ ਕਿਹੜੇ-ਕਿਹੜੇ ਸਥਾਨਾਂ ਤੇ ਕਿਹੜੀਆਂ-ਕਿਹੜੀਆਂ ਧੁਨੀਆਂ ਦਾ ਉਚਾਰਨ ਹੁੰਦਾ, ਉਸ ਤਰੀਕੇ ਨਾਲ ਦਿੱਤੀ ਜਾ ਸਕਦੀ ਆ, ਤੇ ਬਾਰ-ਬਾਰ ਉਚਾਰਨ ਕਰਵਾਉਣ ਦੇ ਨਾਲ ਧੁਨੀਆਂ ਨੇ ਜਿਹੜੀਆਂ ਚੰਗੀ ਤਰ੍ਹਾਂ ਸਿਖਿਆਰਥੀ ਦੇ ਮਨ ਦੇ ਵਿੱਚ ਬੈਠ ਜਾਂਦੀਆਂ ਨੇ। ਇੱਥੇ ਅਧਿਆਪਕ ਦਾ ਫਰਜ਼ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਕਿ ਅਧਿਆਪਕ ਕਿਸੇ ਵੀ ਧੁਨੀ ਦਾ ਉਚਾਰਨ ਖੁਦ ਕਰਕੇ ਬਾਰ-ਬਾਰ ਸਿਖਿਆਰਥੀ ਤੋਂ ਉਹ ਧੁਨੀਆਂ ਉਚਾਰਨ ਕਰਵਾਵੇ, ਜਾਂ ਜੇ ਸਿਖਿਆਰਥੀ ਕਿਸੇ ਯੂਟਿਊਬ ਜਾਂ ਹੋਰ ਥਾਂ ਤੋਂ ਪੰਜਾਬੀ ਦੀ ਸਿਖਲਾਈ ਹਾਸਲ ਕਰ ਰਿਹਾ ਤਾਂ ਉਹਦੀ ਖੁਦ ਜ਼ਿੰਮੇਵਾਰੀ ਹੈ ਕਿ ਉਹ ਇਹਨਾਂ ਧੁਨੀਆਂ ਦਾ ਉਚਾਰਨ ਵਾਰ-ਵਾਰ ਵਾਰ-ਵਾਰ ਕਰਕੇ ਦੇਖੇ, ਜਾਂ ਉਹ ਆਪਣੀ ਆਵਾਜ਼ ਨੂੰ ਰਿਕਾਰਡ ਕਰਕੇ ਫੇਰ ਸੁਣ ਕੇ ਵੀ ਦੇਖ ਸਕਦਾ ਕਿ ਉਹ ਕਿਹੜੀਆਂ ਧੁਨੀਆਂ ਦਾ ਉਚਾਰਨ ਕਿਸ ਤਰੀਕੇ ਨਾਲ ਕਰ ਰਿਹਾ। ਜਿਵੇਂ ਜਿਹੜੀਆਂ ਧੁਨੀਆਂ ਦਾ ਉਚਾਰਨ ਅਸੀਂ ਪਿਛਲੇ ਦੇਖਿਆ ਪਿਛਲੇ ਲੈਕਚਰ ਦੇ ਵਿੱਚ ਕਿ ਉਹ ਧੁਨੀਆਂ ਅੰਗਰੇਜ਼ੀ ਦੀਆਂ ਧੁਨੀਆਂ ਨਾਲ ਸਾਂਝ ਰੱਖਦੀਆਂ ਨੇ, ਜਿਸ ਕਰਕੇ ਅੰਗਰੇਜ਼ੀ ਜਾਣਨ ਵਾਲੇ ਵਿਅਕਤੀ ਲਈ ਪੰਜਾਬੀ ਦੀਆਂ ਉਹਨਾਂ ਧੁਨੀਆਂ ਨੂੰ ਸਮਝਣਾ ਔਖਾ ਨਹੀਂ ਹੈਗਾ। ਪਰ ਕੁਝ ਧੁਨੀਆਂ ਇਹੋ ਜਿਹੀਆਂ ਵੀ ਨੇ ਜਿਨ੍ਹਾਂ ਨੂੰ ਅੰਗਰੇਜ਼ੀ ਜਾਂ ਹੋਰ ਭਾਸ਼ਾ ਦਾ ਜਾਣਕਾਰ ਪੰਜਾਬੀ ਦੀਆਂ ਇਹਨਾਂ ਧੁਨੀਆਂ ਨੂੰ ਚੰਗੀ ਤਰ੍ਹਾਂ ਨਹੀਂ ਸਮਝ ਸਕਦਾ, ਜਿਵੇਂ ਖ ਦੀ ਧੁਨੀ ਆ, ਘ, ਛ, ਟ, ਠ, ਢ, ਣ, ਤ, ਦ, ਧ, ਪ, ੜ, ਖ, ਗ ਤੇ ਲ ਦੀਆਂ ਜਿਹੜੀਆਂ ਧੁਨੀਆਂ ਨੇ ਲੱਲੇ ਪੈਰ ਬਿੰਦੀ ਵਾਲੀਆਂ, ਇਹ ਸਾਰੀਆਂ ਧੁਨੀਆਂ ਇਹੋ ਜਿਹੀਆਂ ਧੁਨੀਆਂ ਨੇ ਜਿਹੜਾ ਜਿਹੜੀਆਂ ਧੁਨੀਆਂ ਦੀਆਂ ਹੋਰਨਾਂ ਭਾਸ਼ਾਵਾਂ ਨਾਲ ਉਂਝ ਕੋਈ ਸਾਂਝਾਂ ਨਹੀਂ ਹੈਗੀਆਂ। ਭਾਵੇਂ ਕਿ ਜਿਹੜੀ ਖ ਦੀ ਧੁਨੀ ਆ, ਖ ਦੀ ਧੁਨੀ ਹਿੰਦੀ ਦੇ ਵਿੱਚ ਵੀ ਮੌਜੂਦ ਆ, ਹਿੰਦੀ ਜਾਣਨ ਵਾਲਾ ਵਿਅਕਤੀ ਖ ਦੀ ਧੁਨੀ ਨੂੰ ਸੌਖਿਆਂ ਹੀ ਸਮਝ ਲਊਗਾ, ਪਰ ਜਿਹੜੀ ਪੰਜਾਬੀ ਦੀ ਘ ਧੁਨੀ ਆ ਜਾਂ ਪੰਜਾਬੀ ਦੀ ਚ ਆ, ਟ ਆ, ਤ ਆ, ਪ, ਇਹ ਧੁਨੀਆਂ ਅਧਿਆਪਕ ਇਹਨਾਂ ਧੁਨੀਆਂ ਦੇ ਸੁਰ ਪ੍ਰਬੰਧ ਬਾਰੇ ਵਿਦਿਆਰਥੀ ਨੂੰ ਜਾਣਕਾਰੀ ਦਊਗਾ ਤਾਂ ਉਹ ਤੋਂ ਬਾਅਦ ਹੀ ਇਹਨਾਂ ਧੁਨੀਆਂ ਦਾ ਉਚਾਰਨ ਆ ਜਿਹੜਾ ਵਿਦਿਆਰਥੀ ਚੰਗੀ ਤਰ੍ਹਾਂ ਸਮਝ ਸਕੂਗਾ, ਨਹੀਂ ਤਾਂ ਇਹ ਧੁਨੀਆਂ ਹੋਰਨਾਂ ਭਾਸ਼ਾਵਾਂ ਦੇ ਵਿੱਚ ਉਸ ਰੂਪ ਦੇ ਵਿੱਚ ਨਹੀਂ ਹੈਗੀਆਂ, ਜਿਸ ਕਰਕੇ ਇਹਨਾਂ ਧੁਨੀਆਂ ਦਾ ਉਚਾਰਨ ਨੌਨ ਪੰਜਾਬੀ ਵਿਅਕਤੀ ਲਈ ਕਾਫੀ ਮੁਸ਼ਕਲ ਕਾਰਜ ਹੈ ਤੇ ਇਹ ਵਾਰ-ਵਾਰ ਅਭਿਆਸ ਦੇ ਦੌਰਾਨ ਹੀ ਇਹ ਜਿਹੜਾ ਇਹਨਾਂ ਧੁਨੀਆਂ ਦਾ ਉਚਾਰਨ ਆ ਉਹ ਵਿਦਿਆਰਥੀ ਸਿੱਖਦਾ। ਜੇ ਇਹਨਾਂ ਦੀ ਜਾਣਕਾਰੀ ਅੰਗਰੇਜ਼ੀ ਦੀਆਂ ਧੁਨੀਆਂ ਦੇ ਬਰਾਬਰ ਰੱਖ ਕੇ ਜਾਂ ਹਿੰਦੀ ਦੀਆਂ ਧੁਨੀਆਂ ਦੇ ਬਰਾਬਰ ਰੱਖ ਕੇ ਉਹਨਾਂ ਦੇ ਉਚਾਰਨ ਨੂੰ ਸਮਝਾਉਂਦੇ ਹੋਏ ਦੇਣੀ ਆ, ਤਾਂ ਇੱਥੇ ਤੁਸੀਂ ਅਸੀਂ ਇਹਨਾਂ ਧੁਨੀਆਂ ਦੀ ਜਾਣਕਾਰੀ ਉਸ ਤਰੀਕੇ ਨਾਲ ਵੀ ਦੇ ਸਕਦੇ ਆ। ਜਿਵੇਂ ਖ ਆ ਜਿਹੜਾ, ਉੱਥੇ ਕ ਤੇ ਐਚ ਦੀ ਖ ਧੁਨੀ, ਦੇ ਰਾਹੀਂ ਜਾਣਕਾਰੀ ਦਿੱਤੀ ਜਾ ਸਕਦੀ ਆ। ਇਸੇ ਤਰੀਕੇ ਨਾਲ ਤ ਧੁਨੀ ਆ ਜਿਹੜੀ, ਤ ਹੁਣ ਕਿਸੇ ਕਿਸੇ ਵਿਦੇਸ਼ੀ ਭਾਸ਼ਾ ਦੇ ਵਿੱਚ ਤ ਧੁਨੀ ਹੈਗੀ ਆ ਤੇ ਕਿਸੇ ਕਿਸੇ ਵਿਦੇਸ਼ੀ ਭਾਸ਼ਾ ਦੇ ਵਿੱਚ ਤ ਦੀ ਥਾਂ ਟ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਸ ਕਰਕੇ ਕਈ ਵਾਰ ਇਹਨੂੰ ਇਸ ਰੂਪ ਦੇ ਵਿੱਚ ਵੀ ਪ੍ਰਗਟ ਕਰਕੇ ਇਹਦੇ ਉਚਾਰਨ ਨੂੰ ਸਮਝਾਇਆ ਜਾਂਦਾ। ਇਹਨੂੰ ਇਹਨਾਂ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਦੇ ਲਈ ਅੰਗਰੇਜ਼ੀ ਦੇ ਰਾਹੀਂ ਖਾਸ ਕਰਕੇ ਇਸ ਕਿਤਾਬ ਦੇ ਵਿੱਚੋਂ ਜਾਂ ਹੋਰਨਾਂ ਜਿਹੜੇ ਕਿਤਾਬਾਂ ਨੇ ਜਾਂ ਹੋਰਨਾਂ ਲੈਕਚਰਾਂ ਦੇ ਰਾਹੀਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਿਆ ਜਾ ਸਕਦਾ। ਖਾਸ ਕਰਕੇ ਇੱਕ ਜਿਹੜੀ ਸਾਡੀ ਜਿਹੜੀਆਂ ਸਾਡੀ ਵਰਣਮਾਲਾ ਦੀਆਂ ਅਖੀਰਲੀਆਂ ਧੁਨੀਆਂ ਨੇ, ਸੱਸੇ ਪੈਰ ਬਿੰਦੀ, ਸ਼, ਖ, ਗ, ਜ਼, ਹਨਾ, ਇਹ ਜਿਹੜੀਆਂ ਧੁਨੀਆਂ ਨੇ, ਇਹਨਾਂ ਸਾਰੀਆਂ ਧੁਨੀਆਂ ਨੂੰ ਸ਼, ਖ, ਗ, ਜਿਨ੍ਹਾਂ ਧੁਨੀਆਂ ਦਾ ਉਚਾਰਨ ਅੱਜ ਪੰਜਾਬੀ ਦੇ ਵਿੱਚ ਜਿੰਨਾ ਹੈਗਾ ਤੇ ਜੇ ਸੱਸੇ ਪੈਰ ਬਿੰਦੀ ਉਚਾਰਿਆ ਜਾਂਦਾ ਹੈ, ਫੱਫੇ ਪੈਰ ਬਿੰਦੀ ਜਾਂ ਗੱਗੇ ਪੈਰ ਬਿੰਦੀ ਦਾ ਉਚਾਰਨ ਘੱਟ ਆ, ਇਹਨਾਂ ਸਾਰੀਆਂ ਬਾਰੇ ਜਾਣਕਾਰੀ ਦੇਣਾ ਵੀ ਅਧਿਆਪਕ ਦਾ ਹੀ ਫਰਜ਼ ਹੈ ਕਿ ਅਧਿਆਪਕ ਉਹਨਾਂ ਵਿਦਿਆਰਥੀਆਂ ਨੂੰ, ਉਹਨਾਂ ਸਿੱਖਿਆਰਥੀਆਂ ਨੂੰ ਇਹਨਾਂ ਧੁਨੀਆਂ ਬਾਬਤ ਜਾਣਕਾਰੀ ਦੇਵੇ। ਆਉਣ ਵਾਲੀਆਂ ਕਲਾਸਾਂ ਦੇ ਵਿੱਚ ਆਪਾਂ ਇਹਨਾਂ ਧੁਨੀਆਂ ਬਾਰੇ ਵਿਸਥਾਰ ਦੇ ਵਿੱਚ ਗੱਲ ਕਰਾਂਗੇ।